ਨਾਭਾ ਦੀ ਖੁੱਲੀ ਖੇਤੀਬਾੜੀ ਜੇਲ੍ਹ ਦੇ ਵਿੱਚ ਕੈਦੀਆਂ ਦੇ ਵੱਲੋਂ ਭੁੱਖ ਹੜਤਾਲ ਕਰ ਦਿੱਤੀ ਗਈ ਹੈ। ਤੇ ਦੱਸ ਦਈਏ ਕਿ ਜਿੱਥੇ ਉਹਨਾਂ ਦਾ ਇਹ ਕਹਿਣਾ ਹੈ ਕਿ ਛੱਬੀ ਜਨਵਰੀ ਨੂੰ ਰਿਹਾਈ ਦੀ ਛੋਟ ਮਿਲਣੀ ਸੀ, ਪਰ ਹੁਣ ਉਹ ਨਹੀਂ ਦਿੱਤੀ ਗਈ, ਜਿਸ ਕਰਕੇ ਉਹ ਭੁੱਖ ਹੜਤਾਲ ਤੇ ਬੈਠੇ ਨੇ। ਦੂਜੇ ਪਾਸੇ ਡੀਆਈਜੀ ਜੇਲ੍ਹ ਦਲਜੀਤ ਰਾਣਾ ਦਾ ਇਹ ਕਹਿਣਾ ਹੈ ਕਿ ਉਹ ਕੈਦੀਆਂ ਦੇ ਨਾਲ ਮੀਟਿੰਗ ਕਰ ਰਹੇ ਨੇ ਤੇ ਉਹਨਾਂ ਮੀਟਿੰਗ ਕੀਤੀ ਹੈ ਤੇ ਉਹਨਾਂ ਦੀ ਜੋ ਸਮੱਸਿਆ ਉਸ ਦਾ ਹੱਲ ਦਾ ਭਰੋਸਾ ਵੀ ਦਿੱਤਾ ਗਿਆ। ਤਾਂ ਫਿਲਹਾਲ ਭੁੱਖ ਹੜਤਾਲ ਬੰਦ ਕਰ ਦਿੱਤੀ ਗਈ। ਤਾਂ ਪੰਜਾਬ ਦੀ ਇੱਕੋ ਹੀ ਖੁੱਲੀ ਖੇਤੀਬਾੜੀ ਜੇਲ੍ਹ, ਇਸ ਦੇ ਵਿੱਚ ਤੇਤੀ ਦੇ ਕਰੀਬ ਕੈਦੀ ਜਿਹੜੇ ਨਜ਼ਰਬੰਦ ਨੇ ਤੇ ਇਹ ਉਹ ਕੈਦੀ ਨੇ ਜਿਨ੍ਹਾਂ ਦਾ ਆਚਰਣ ਠੀਕ ਮੰਨਿਆ ਜਾਂਦਾ ਹੈ। ਇਹਨਾਂ ਤੋਂ ਜੇਲ੍ਹ ਦੀ ਜ਼ਮੀਨ ਤੇ ਖੇਤੀਬਾੜੀ ਦਾ ਕੰਮ ਕਰਵਾਇਆ ਜਾਂਦਾ ਹੈ। ਹੁਣ ਇਹਨਾਂ ਕੈਦੀਆਂ ਦੇ ਵੱਲੋਂ ਜੇਲ੍ਹ ਸੁਪਰਡੈਂਟ ਦੇ ਖਿਲਾਫ ਮੋਰਚਾ ਖੋਲ੍ਹ ਦਿੱਤਾ ਗਿਆ। ਇਹਨਾਂ ਦੇ ਵੱਲੋਂ ਜੇਲ੍ਹ ਸੁਪਰਡੈਂਟ ਤੇ ਇਲਜ਼ਾਮ ਲਾਇਆ ਗਿਆ ਕਿ ਸਾਡੀਆਂ ਫਾਈਲਾਂ ਨਹੀਂ ਭੇਜੀਆਂ ਗਈਆਂ, ਜੋ ਕਿ ਛੱਬੀ ਜਨਵਰੀ ਨੂੰ ਸਾਡੀ ਕੈਦ ਦੀ ਰਿਹਾਈ ਦੇ ਵਿੱਚ ਕਟੌਤੀ ਹੋਣੀ ਸੀ ਤੇ ਜਿਸ ਕਰਕੇ ਉਹ ਭੁੱਖ ਹੜਤਾਲ ਤੇ ਬੈਠੇ ਨੇ। ਇਸ ਮੌਕੇ ਕੈਦੀਆਂ ਦਾ ਕਹਿਣਾ ਕਿ ਚੰਗੇ ਆਚਰਣ ਵਾਲੇ ਕੈਦੀਆਂ ਦੀਆਂ ਸਾਡੀਆਂ ਫਾਈਲਾਂ ਜੇਲ੍ਹਾਂ ਦੇ ਉੱਚ ਅਧਿਕਾਰੀਆਂ ਨੂੰ ਨਹੀਂ ਭੇਜੀਆਂ ਗਈਆਂ, ਜਿਸ ਕਰਕੇ ਰਿਹਾਈ ਦੇ ਵਿੱਚ ਅੜਚਨ ਪੈ ਰਹੀ ਹੈ ਤੇ ਉਸ ਦੀ ਬੋਲਬਾਣੀ ਬਹੁਤ ਮਾੜੀ ਹੈ, ਜਿਸ ਕਰਕੇ ਉਹ ਸੁਪਰਡੈਂਟ ਦੇ ਖਿਲਾਫ ਭੁੱਖ ਹੜਤਾਲ ਤੇ ਨੇ। ਹਾਲਾਂਕਿ ਇਸ ਸੰਬੰਧੀ ਹੁਣ ਡੀਜੀਆਈ ਹਾਲਾਂਕਿ ਇਸ ਸੰਬੰਧੀ ਡੀਆਈਜੀ ਦਾ ਕਹਿਣਾ ਹੈ ਕਿ ਉਹਨਾਂ ਨੇ ਮੀਟਿੰਗ ਕੀਤੀ ਹੈ ਤੇ ਇਸ ਮਾਮਲੇ ਦੇ ਵਿੱਚ ਹੱਲ ਕੀਤਾ ਜਾਏ। ਫਿਲਹਾਲ ਭੁੱਖ ਹੜਤਾਲ ਬੰਦ ਕਰ ਦਿੱਤੀ ਗਈ ਹੈ।
ਜਦੋਂ ਅਸੀਂ ਆਏ ਸੀਗੇ ਤੇ ਸਾਨੂੰ ਚੰਗੇ ਆਚਰਣ ਦੇ ਕਰਕੇ ਏਡੀਜੀਪੀ ਦੁਆਰਾ ਟੀਮ ਬਿਠਾਈ ਗਈ, ਉਹਦੇ ਦੁਆਰਾ ਵੀ ਮਤਲਬ ਸਿਲੈਕਟ ਕੀਤੇ ਗਏ ਜੀ। ਚੰਗੇ ਆਚਰਣ ਵਾਲੇ ਜਿਹੜੇ ਕੈਦੀ ਹੁੰਦੇ, ਅਲੱਗ-ਅਲੱਗ ਜੇਲ੍ਹਾਂ ਚੋਂ ਪੰਜਾਬ ਦੀਆਂ ਸਾਰੀਆਂ ਲਿਆਂਦੇ ਜਾਂਦੇ ਆ। ਇੱਥੇ ਜਦੋਂ ਆ ਆ ਗਏ ਆ ਜੀ, ਪਹਿਲਾਂ ਇੱਥੇ ਅਸੀਂ ਸਜ਼ਾ ਪੂਰੀ ਕਰਕੇ ਬੈਠੇ ਹੋਏ ਆ। ਇਹ ਦੋ ਬੰਦੇ ਇਹੋ ਜਿਹੇ ਨੇ ਜਿਨ੍ਹਾਂ ਦੀ ਸੀਓਸੀ ਵੀ ਭਰਨ ਵਾਲੀ ਹੈ ਜੇ, ਉਹਨਾਂ ਨੂੰ ਸੀਓਸੀ ਵੀ ਨਹੀਂ ਮਿਲ ਰਹੀ। ਉਸ ਤੋਂ ਬਾਅਦ ਜਿੰਦਾ ਨਕਸ਼ਾ ਤੁਰਨ ਵਾਲਾ ਇੱਕ ਮੁੰਡਾ ਇੱਥੇ ਹੋਰ ਹੈਗਾ ਵਾ, ਉਹਨਾਂ ਦਾ ਨਕਸ਼ਾ ਨਹੀਂ ਤੁਰਨ ਡਿਆ, ਨਕਸ਼ਾ ਕਹਿੰਦਾ ਮੈਂ ਤੋਰਨਾ ਹੀ ਨਹੀਂ ਆ। ਜਿਨ੍ਹਾਂ ਦੀ ਪੁਲਿਸ ਰਿਪੋਰਟਾਂ ਹੋ ਕੇ ਆਈਆਂ ਨੇ, ਉਹਨਾਂ ਨੂੰ ਕਹਿੰਦਾ ਮੈਂ ਦੁਬਾਰਾ ਕਰਾਉਣੀ ਆ। ਉਦਾਂ ਵੀ ਜਨਾਬ ਬੇਫਾਲਤੂ ਮਤਲਬ ਕਿ ਬੋਲਦਾ ਹੈ, ਅਸ਼ਲੀਲ ਗਾਲਾਂ ਕੱਢਦਾ ਹੈ।
ਕੌਣ ਕਰਦਾ ਜੀ ਕੀ?
ਸੁੱਚਾ ਸਿੰਘ ਸੁਪਰਡੈਂਟ ਹੈ ਜੀ, ਓਪਨ ਜੇਲ੍ਹ ਨਾਭੇ ਚ ਆਇਆ ਵਾ। ਇਹਦੀ ਪਹਿਲਾਂ ਵੀ ਬਦਲੀ ਫਿਰੋਜ਼ਪੁਰ ਤੋਂ, ਅ, ਫਰੀਦਕੋਟ ਤੋਂ, ਇਧਰੋਂ ਮਾਨਸੇ ਵਾਲੀ ਸਾਈਡ ਤੋਂ, ਇੱਥੋਂ ਵੀ ਦੋ ਹਜ਼ਾਰ ਉੱਨੀ ਦੇ ਵਿੱਚ ਹੋਈ ਹੈ, ਬਦਲੀ ਹੋਈ ਹੈ। ਤੇ ਇਹ ਹਰ ਵਾਰੀ ਅ, ਲੋਕਾਂ ਨੂੰ ਟੌਰਚਰ ਕਰਨਾ, ਇੱਥੋਂ ਤੱਕ ਕਿ ਮੁਲਾਜ਼ਮਾਂ ਨੂੰ ਵੀ ਅ, ਬਦਸ਼ਬਦੀ ਬੋਲਦਾ ਵਾ। ਜਾਣੀ ਕਿ ਹੁਣ ਜੇਕਰ ਅਸੀਂ ਹਿਊਮਨ ਰਾਈਟਸ ਨੂੰ ਸ਼ਿਕਾਇਤ ਕੀਤੀ ਸੀ ਤੇ ਉੱਥੋਂ ਵੀ ਅੱਗੋਂ ਹੁਣ ਅੱਗੇ ਜਦੋਂ ਉਹ ਆ ਕੇ ਚਲੇ ਗਏ, ਉਸ ਤੋਂ ਬਾਅਦ ਸਾਨੂੰ ਐ ਬਾਂਹ ਕਰਕੇ ਕਹਿੰਦਾ ਵੀ ਲਓ ਮੇਰਾ ਕੀ ਪਟਾ ਲਿਆ ਜੇ, ਤੇ ਹੁਣ ਕਾਗਜ਼ ਤਾਂ ਮੇਰੇ ਤੋਂ ਰਿਹਾ ਹੋਣੇ ਤੁਹਾਡੇ। ਇਹੋ ਜਿਹੀਆਂ ਗੱਲਾਂ ਕਰ ਕਰਕੇ ਸਾਨੂੰ ਜਾਣ ਬੁੱਝ ਕੇ ਪਰੇਸ਼ਾਨ ਕਰਦਾ ਹੈ।
ਫਿਰ ਹੁਣ ਕੀ ਭੁੱਖ ਹੜਤਾਲ ਤੇ ਬੈਠੇ ਸਾਰੇ?
ਅਸੀਂ ਭੁੱਖ ਹੜਤਾਲ ਤੇ ਅਸੀਂ ਭੁੱਖ ਹੜਤਾਲ ਤੇ ਬੈਠੇ ਹਾਂ ਕਿ ਇਹਦੀ ਸਾਡੀ ਮੰਗ ਇਹੋ ਆ ਵੀ ਇਹ ਬਦਲੀ ਕੀਤਾ ਜਾਵੇ, ਵੀ ਸਾਨੂੰ ਬਹੁਤ ਜ਼ਿਆਦਾ ਪਰੇਸ਼ਾਨ ਹੋ ਰਹੇ ਹਾਂ।
ਕੀ ਮੰਗ, ਡਿਮਾਂਡਸ ਕੀ ਨੇ ਤੁਹਾਡੀਆਂ, ਮੰਗ ਕੀ?
ਡਿਮਾਂਡ ਇਹੋ ਹੀ ਆ ਕਿ ਇਹਨੂੰ ਬਦਲੀ ਕੀਤਾ ਜਾਵੇ।
ਹੋਰ ਕੀ ਹੋਰ ਕੀ ਕੀ ਪਰੇਸ਼ਾਨੀਆਂ ਨੇ?
ਸਮੱਸਿਆਵਾਂ ਕੀ ਕੀ ਨੇ?
ਪਰੇਸ਼ਾਨੀਆਂ ਇਹ ਨੇ ਵੀ ਇੱਕ ਤਾਂ ਨਾ ਤਾਂ ਇਹ ਸਮੱਸਿਆ ਦਾ ਨਾਂ ਹੀ ਹੈ ਜੀ ਸੁੱਚਾ ਸਿੰਘ। ਇਹ ਕਹਿੰਦਾ ਵੀ ਜੋ ਮੈਂ ਕਹਿ ਦਿੰਦਾ ਵਾ ਉਹੀ ਕਾਨੂੰਨ ਬਣ ਜਾਂਦਾ। ਏਡੀਜੀਪੀ ਨੂੰ ਵੀ ਅਹ, ਜੇ ਆਪਾਂ ਕੋਈ ਗੱਲ ਕਰਦੇ ਆ ਉੱਤੇ ਹਾਈ ਕਮਾਂਡ ਦੀ, ਤੇ ਕਹਿ ਦਿੰਦਾ ਵੀ ਉਹ ਤਾਂ ਕਰਪਟ ਨੇ। ਜੇਕਰ ਡਿਪਟੀ ਛੁੱਟੀ ਜਦੋਂ ਭੇਜਦਾ ਵਾ, ਮੇਲ ਤੇ ਨਹੀਂ ਕੱਢਦਾ। ਫਾਸਟਰ ਹੈਗਾ, ਸੁਪਰੀਮ ਕੋਰਟ ਦਾ ਆਰਡਰ ਆ, ਫਾਸਟਰ ਬਣਾਇਆ ਸੀਗਾ ਕਿ ਛੇ- ਜਲਦੀ ਤੋਂ ਜਲਦੀ ਫਾਸਟ ਐਂਡ ਸਿਕਿਉਰ ਵੀ ਕੰਮ ਹੋਏ, ਪਰ ਇਹ ਉਹ ਚੀਜ਼ ਨੂੰ ਨਹੀਂ ਮ- ਮੰਨਦਾ। ਮੇਲ ਵੀ ਜਿਹੜੀ ਰਹਿ ਜਾਂਦੀ ਆ, ਇੱਥੇ ਬੰਦਾ ਸੀਓ ਗਿਆ ਵਾ ਰਿਹਾਈ ਤੇ, ਮਤਲਬ ਕਿ ਪੱਕਾ ਨਕਸ਼ਾ ਆਇਆ ਸੀ, ਉਹ ਬੰਦੇ ਨੂੰ ਵੀ ਦੂਸਰੇ ਦਿਨ ਇਹਨੇ ਕੱਢਿਆ ਵਾ। ਕਹਿੰਦਾ ਵੀ ਇਹਦੀ ਈਮੇਲ ਤੇ ਨਹੀਂ ਕੱਢਣਾ। ਈਮੇਲ ਤੇ ਬਲਕਿ ਸਾਰੀਆਂ ਜੇਲ੍ਹਾਂ ਚੋਂ ਨਿਕਲਦੇ ਬੰਦੇ। ਜਦੋਂ ਇਹਨੂੰ ਕਿਹਾ ਗਿਆ ਵੀ ਜਨਾਬ ਵੀ ਅ, ਸਾਰੀਆਂ ਜੇਲ੍ਹਾਂ ਵਾਲੇ ਕਰ- ਕਰਦੇ ਆ, ਤੇ ਅੱਗੋਂ ਅ, ਗਲਤ ਗੱਲ ਕਰਕੇ ਕਹਿੰਦਾ ਉਹ ਤਾਂ ਉਹ ਵੀ ਦਿੰਦੇ ਆ।
ਕਿੰਨੇ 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 ਕੈਦੀ ਤੁਸੀਂ ਇੱਥੇ ਤਕਰੀਬਨ ਬੰਦ ਹੋ?
ਅਸੀਂ ਅ, ਅਠੱਤੀ ਆ ਜੀ, ਛੱਤੀ ਆ ਜੀ।
ਛੱਤੀ ਜਾਣੇ ਹੋ?
ਹਾਂਜੀ।
ਸਾਰੇ ਭੁੱਖ ਹੜਤਾਲ ਤੇ ਬੈਠੇ ਅੱਜ?
ਸਾਰੇ ਸਾਰੇ।
ਕਦੋਂ ਤੱਕ ਬੈਠੇ ਰਹੋਗੇ?
ਜਦੋਂ ਤੱਕ ਜਨਾਬ ਇਹ ਬਦਲੀ ਨਹੀਂ ਹੁੰਦੀ, ਬਦਲੀ ਨਹੀਂ ਡਿਮਾਂਡਾਂ ਨਹੀਂ।
ਬਦਲਦਾ ਨਹੀਂ।
ਇੱਕ ਸਰ, ਤੁਸੀਂ ਹਿਊਮਨ ਰਾਈਟਸ ਦੇ ਜੱਜ ਸਾਹਿਬ ਦੀ ਰਿਪੋਰਟ ਲੈ
ਵੀਰੇ ਦੇਖ, ਲਵੇ ਆ ਕੇ ਬੈਠ, ਉਰੇ ਆ ਜਾ, ਉਰੇ ਆ ਜਾ, ਉਰੇ ਆ ਜਾ, ਉਰੇ ਆ ਜਾ।
ਇਹ
ਕੋਈ ਗੱਲ ਕੋਈ ਨਹੀਂ ਵੀਰੇ, ਹੋ ਗਈ, ਹੋ ਗਈ, ਹੋ ਗਈ, ਬਸ ਬਹੁਤ ਹੋ ਗਈ, ਕੋਈ ਨਹੀਂ। ਹੁਣ ਤੁਸੀਂ ਗੱਲ ਕੁਝ ਹੋਰ ਬੋਲਦੇ ਨਾ ਆਪਣੇ ਹਿਸਾਬ ਨਾਲ।
ਇੱਕ ਸਰ, ਹਿਊਮਨ ਰਾਈਟਸ ਸਾਹਿਬ ਦੇ ਜੱਜ ਸਾਹਿਬ ਆਏ ਸੀ, ਉਹਨਾਂ ਮੂਹਰੇ ਮੁਸ਼ਕਲਾਂ ਰੱਖੀਆਂ ਜੀ ਸਾਰੀਆਂ ਜੀ। ਉਹਨਾਂ ਦੀ ਬਕਾਇਦਾ ਰਿਪੋਰਟ ਆ ਜੀ ਵੀ ਇਹ ਅਧਿਕਾਰੀ ਨੂੰ ਬਦਲ ਕੇ ਤੇ ਸਾਰਾ ਉਹਨਾਂ ਨੇ ਰਿਪੋਰਟ ਮੰਗੀ ਸੀਗੀ। ਉਸ ਤੋਂ ਬਾਅਦ ਵੀ ਇਹ ਕਹਿੰਦਾ ਦੱਸੋ ਤੁਸੀਂ ਮੇਰਾ ਕੀ ਵਿਗਾੜ ਲਿਆ। ਬਸ ਸਾਡੀ ਤੇ ਇੰਨੀ ਰਿਕੁਐਸਟ ਆ, ਉਹ ਰਿਪੋਰਟ ਤੁਸੀਂ ਜ਼ਰੂਰ ਇੱਥੋਂ ਦਫ਼ਤਰ ਦੇ ਵਿੱਚੋਂ ਕਲੈਕਟ ਕਰ ਲਿਓ।
ਇਹ ਹੁਣ ਤੁਸੀਂ ਇਹਨਾਂ ਦੀ ਬਦਲੀ ਵਾਸਤੇ ਵੀ ਉੱਚ ਅਧਿਕਾਰੀ ਨੂੰ ਲਿਖਿਆ ਕਿਸੇ ਨੇ?
ਹਾਂਜੀ, ਲਿਖੀ ਹੈ।
ਵੀ ਸਮੱਸਿਆਵਾਂ ਕੀ ਕੀ ਨੇ, ਹੋਰ ਡਿਟੇਲ?
ਸਮੱਸਿਆਵਾਂ ਸਾਰੇ ਸੀਓਪੀਸੀ ਵਗੈਰਾ ਨਹੀਂ ਭਰਾ ਰਹੇ ਜੀ, ਬਾਕੀ ਤੰਗ ਪਰੇਸ਼ਾਨ ਹਰ ਇੱਕ ਬੰਦੇ ਨੂੰ ਇਹ ਕਿਹਾ ਹਰ ਇੱਕ ਬੰਦੇ ਨੂੰ ਇਹ ਕਿਹਾ ਜਾ ਰਿਹਾ ਵੀ ਐਂ ਕਰਕੇ ਤੇਰਾ ਹੀਨੀਅਸ ਕੇਸ ਆ ਤੇ ਉਹ ਬੰਦੇ ਟੌਰਚਰ ਹੋ ਰਹੇ ਆ ਜੀ ਸਾਰੇ। ਮਿੰਟ ਤੈਨੂੰ ਫਾਂਸੀ ਦੇਣੀ ਬਣਦੀ, ਡੈਥ ਟੂ ਸੈਂਟੈਂਸ ਬਣਦੀ ਸੀਗੀ ਤੇ ਉਸ ਤੋਂ ਬਾਅਦ ਸਾਰਾ ਉਹ ਬੰਦੇ ਮੈਂਟਲੀ ਪਰੇਸ਼ਾਨ।
ਜਿਹੜੇ ਉਰੇ ਕੈਦੀ ਨੇ ਸਾਰੇ, ਇਹ ਸਾਰੇ ਹੀ ਜਿਹੜੇ ਇਹਨਾਂ ਨੂੰ ਮਾ- ਅਮ, ਅ, ਮਤਲਬ ਵਧੀਆ ਕਰੈਕਟਰ ਵਾਲੇ ਬੰਦੇ ਨੇ?
ਗੁੱਡ ਆਚਰਨ ਵਾਲੇ ਆ ਜੀ, ਹਾਂਜੀ, ਗੁੱਡ ਆਚਰਨ ਵਾਲੇ ਆ, ਜਿਨ੍ਹਾਂ ਦਾ ਵਧੀਆ ਕਰੈਕਟਰ ਹੁੰਦਾ ਉਹ ਉਹਨਾਂ ਨੂੰ ਭੇਜਿਆ ਜਾਂਦਾ। ਸਿਲੈਕਸ਼ਨ ਕਮੇਟੀ ਬਣਦੀ ਹੈ ਜੀ ਏਡੀਜੀ ਏਡੀਜੀਪੀ ਸਾਹਿਬ ਦੀ ਰਹਿਨਮਾਈ ਹੇਠਾਂ।
ਮਾਫੀ ਮਿਲਦੀ ਹੈ ਇੱਕ ਸਾਲ ਦੀ?
ਮਾਫੀ ਮਿਲਦੀ ਹੈ ਜੀ।
ਹਾਂਜੀ।
ਮਿਲਦੀ ਹੈ, ਪਰ ਇਹ ਨਹੀਂ ਦਿੰਦਾ ਪਿਆ ਨਾ।
ਹੁਣ ਤੂੰ ਦੱਸ ਦੇ ਵੀਰੇ, ਹੁਣ ਕੀ ਇਧਰੋਂ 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 ਹੋ ਜਾ ਇੱਧਰ ਨੂੰ, ਹਾਂ ਬਸ।
ਸਰ, ਜਿਹੜੀ ਸਾਨੂੰ ਨਾ ਜੀ ਪਹਿਲਾਂ ਓਪਨ ਜੇਲ੍ਹ ਚ ਮਤਲਬ ਇੱਕ ਸਾਲ ਫਾ- ਅਹ ਫਾਲਤੂ ਮਿਲਦਾ ਸੀਗਾ ਜੀ, ਹੁਣ ਇਹ ਉਹ ਵੀ ਰੋਕੀ ਬੈਠੇ ਆ ਜੀ, ਉਹ ਵੀ ਨਹੀਂ ਦੇ ਰਹੇ ਸਾਲ।
ਕਿਉਂ?
ਪਤਾ ਨਹੀਂ ਸਰ, ਉਹ ਇਹਨਾਂ ਨੂੰ ਪਤਾ ਹੀ, ਕਹਿੰਦੇ ਵੀ
ਸਾਰਾ ਦਸ ਸਾਲ ਨਿੱਗਰ ਹੀ ਕਟਾਣ ਲਿਆ, ਉੱਥੋਂ ਵਾਲੀ ਸਜ਼ਾ ਹੀ ਇੱਥੇ ਕਟਾ ਰਿਹਾ।
ਦਸ ਸਾਲ ਨਿੱਗਰ ਕਟਾਉਂਦੇ।
ਹੂੰ।
ਉਸ ਤੋਂ ਬਾਅਦ ਏਡੀਜੀਪੀ ਤੋਂ ਅੱਜ ਮਾਫੀ
ਹਾਰਡ ਮੁਸ਼ੱਕਤ ਹੈ ਸਾਡੀ ਇੱਥੇ। ਇੱਥੇ ਸਰ ਅਸੀਂ ਖੇਤਾਂ 'ਚ ਕੰਮ ਕਰਦੇ ਹਾਂ ਜੀ, ਹਾਰਡ ਮੁਸ਼ੱਕਤ ਹੈ ਜੀ ਸਾਡੀ, ਪਰ ਸਾਨੂੰ ਸਰ ਉਹਦਾ ਕੋਈ ਬੈਨੀਫਿਟ ਨਹੀਂ ਦੇ ਰਹੇ, ਜਦੋਂ ਕਿ ਸਾਨੂੰ ਕਹਿ ਕੇ ਤਾਂ ਇਹ ਲਿਆਂਦਾ ਗਿਆ ਸੀਗਾ ਜੀ ਵੀ ਇੱਥੇ ਬੈਨੀਫਿਟ ਮਿਲੂਗਾ ਜੀ, ਮਤਲਬ ਇੱਕ ਸਾਲ ਦਾ।
ਫਿਰ ਹੁਣ ਫਟ- ਭੁੱਖ ਹੜਤਾਲ ਤੇ ਬੈਠੇ ਸਰ?
ਹਾਂਜੀ ਸਰ, ਭੁੱਖ ਹੜਤਾਲ ਤੇ।
ਕੋਈ ਅਧਿਕਾਰੀ ਆਇਆ ਹਾਲ ਤੱਕ, ਉੱਚ ਅਧਿਕਾਰੀ ਕੋਈ?
ਨਹੀਂ, ਹਲੇ ਤੱਕ ਤਾਂ ਕੋਈ ਨਹੀਂ ਆਇਆ।
ਉੱਚ ਅਧਿਕਾਰੀ ਆਉਣਾ ਚਾਹੀਦਾ ਜੀ।
ਆਉਣਾ ਚਾਹੀਦਾ ਜੀ, ਅਸੀਂ ਤਾਂ ਜੀ।
ਮੈਂ ਤੇ ਅੱਜ ਵੈਸੇ ਮੇਰੀ ਜਿਹੜੀ ਵਿਜ਼ਿਟ ਸੀ ਸਪੈਸ਼ਲ ਇਹਦੇ ਲਈ ਨਹੀਂ ਸੀਗੀ, ਮੈਂ ਤੇ ਵੈਸੇ ਹੀ ਵਿਜ਼ਿਟ ਕਰਨ ਆਇਆ ਸੀ। ਇੱਥੇ ਆ ਕੇ ਮੈਨੂੰ ਪਤਾ ਲੱਗਿਆ, ਸੋ ਉਹਨਾਂ ਦੀਆਂ ਗੱਲਾਂ ਬਾਤਾਂ ਅਸੀਂ ਸੁਣ ਲਈਆਂ, ਜੋ ਵੀ ਉਹਨਾਂ ਦੇ ਮਸਲੇ ਹੱਲ ਕੀਤੇ ਜਾਊਗੇ, ਕੋਈ ਵੱਡੀ ਗੱਲ ਨਹੀਂ ਹੈ।
ਪ੍ਰੋਬਲਮ ਕੀ ਆ?
ਮਾਫੀ ਨੂੰ ਲੈ ਕੇ ਸਰ ਕੋਈ ਗੱਲ ਕਹਿ ਰਹੇ ਨੇ ਵੀ ਮਾਫੀ ਨੂੰ ਲੈ ਕੇ ਜੇਲ੍ਹ ਸੁਪਰਡੈਂਟ ਅੱਗੇ ਜਿਹੜੀ ਰਿਪੋਰਟ ਸਹੀ ਸਾਡੀ ਨਹੀਂ ਭੇਜ ਰਹੀ।
ਨਹੀਂ ਨਹੀਂ, ਉਹਨਾਂ ਨੂੰ ਕਈ ਗੱਲਾਂ ਦੀਆਂ ਗਲਤ ਫਹਿਮੀਆਂ ਸੀਗੀਆਂ। ਸੁਪਰਡੈਂਟ ਨੇ ਤਾਂ ਜੋ ਐਜ ਏ ਰੂਲ ਆ ਉਹੀ ਲਿਖੂਗਾ, ਤੇ ਬਾਕੀ ਉਹਨਾਂ ਦੀ ਗੱਲਬਾਤ ਸੁਣ ਲਈ, ਜੋ ਹੈਗੀ ਸੁਣ ਕੇ ਫਿਰ ਮੈਂ ਰਿਪੋਰਟ ਬਣਾ ਕੇ ਭੇਜਾਂਗਾ।
ਕੀ ਦੱਸਿਆ ਜੀ ਉਹਨਾਂ ਨੇ ਕੀ?
ਨਹੀਂ, ਉਹਨਾਂ ਨੇ ਅਲੱਗ-ਅਲੱਗ ਕਈ ਪ੍ਰੋਬਲਮਾਂ ਦੱਸੀਆਂ ਆਪਣੀਆਂ, ਜਿਹੜੀਆਂ ਕਿ ਮੈਂ ਡਿਟੇਲ ਚ ਉਹਦੀ ਰਿਪੋਰਟ ਬਣਾ ਕੇ ਭੇਜਾਂਗਾ।
ਸਰ, ਨਵੀਂ ਜੇਲ੍ਹ ਨਵੀਂ ਜੇਲ੍ਹ ਜੇਲ੍ਹ ਦੇ ਜਿਹੜੀ ਚਿੱਠੀ ਨੂੰ ਲੈ ਕੇ ਵਾਇਰਲ ਹੋਈ ਸੀ, ਜਿਹੜੀ ਬਿਕਰਮ ਮਜੀਠੀਆ, ਉਸ ਨੂੰ ਲੈ ਕੇ ਸਰ ਕੋਈ ਜਾਣਕਾਰੀ ਹੈ ਤੁਹਾਨੂੰ?
ਨਹੀਂ, ਮੈਨੂੰ ਨਹੀਂ ਉਹਦੇ
ਕੋਈ ਜਾਣਕਾਰੀ ਨਹੀਂ?
ਸਰ, ਸਟ੍ਰਾਈਕ ਖਤਮ ਹੋਊਗੀ ਹੁਣ ਕਿ ਨਹੀਂ?
ਸਟ੍ਰਾਈਕ ਖਤਮ ਹੈ ਉਹਨਾਂ ਦੀ।
ਕਿੰਨੇ ਪ੍ਰਿਜ਼ਨਰ ਕਿੰਨੇ ਨੇ ਜੀ ਉਰੇ?
ਪੂਰੇ ਤੇਤੀ ਹੈ ਜੀ।